Gagandeep, ਅਗਲਾ ਰਾਹ ਕੀ ਹੈ? ਅ, ਅਗਲਾ ਰਾਹ ਇੱਕ ਇਹ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਆਈਡੀਓਲੋਜੀ ਨਾਲ ਜੁੜੇ ਹੋਏ ਹੋ, ਅ, ਕੀ ਉਹਨਾਂ ਲਈ ਤੁਸੀਂ ਇੱਕ ਮੰਚ ਤਿਆਰ ਕਰਤਾ? ਕਿ PanjabUniversity ਜਿਹੜੀਆਂ ਇਲੈਕਸ਼ਨਸ ਹੋਣੀਆਂ ਉਹਨਾਂ ਲਈ ਇੱਕ ਮੰਚ ਤਿਆਰ ਹੋ ਗਿਆ? ਤੁਹਾਡਾ ਨੈਕਸਟ ਕੋਰਸ ਆਫ ਐਕਸ਼ਨ ਕੀ ਹੈ?
ਅਸਲ 'ਚ ਇੱਕ ਤਾਂ ਮੈਂ ਆਪਦੀ ਆਰਗੇਨਾਈਜੇਸ਼ਨ ਵੱਲੋਂ ਦੱਸ ਸਕਦਾ, ਇੱਕ ਓਵਰਆਲ ਯੂਨੀਵਰਸਿਟੀ ਦੇ ਮਾਹੌਲ 'ਤੇ ਗੱਲ ਹੋ ਸਕਦੀ ਹੈ ਨਾ। ਸਾਡੀ ਆਰਗੇਨਾਈਜੇਸ਼ਨ ਦਾ ਤਾਂ ਇਹੀ ਹੈ ਕਿ ਪੰਜਾਬ ਦੇ ਜਿੰਨੇ ਮਸਲੇ ਆ, ਇਹਨਾਂ 'ਤੇ ਇੱਕ ਕੋਈ ਸਮਝ ਬਣਾਉਣੀ ਜ਼ਰੂਰੀ ਆ। ਸਾਨੂੰ ਇਹ ਲੱਗਦਾ ਉਹੋ ਜਿਹੀ ਧਿਰ ਜਾਂ ਧਿਰਾਂ ਦੀ ਗੈਰ ਮੌਜੂਦਗੀ ਆ ਜਿਨ੍ਹਾਂ ਨੂੰ ਪੰਜਾਬ ਦੇ ਸਾਰੇ ਮਸਲਿਆਂ ਦੀ ਕੋਈ ਸਮਝ ਹੋਵੇ ਤੇ ਮੈਜੋਰਟੀ ਨਾਲ ਲੀਡ ਕਰ ਸਕੇ। ਮਤਲਬ ਪੰਜਾਬ ਦੇ ਪਾਣੀਆਂ ਦਾ ਕੀ ਮਸਲਾ, ਪੰਜਾਬ ਦੀ ਕਿਸਾਨੀ ਦੇ ਕੀ ਮਸਲੇ ਆ, ਪੰਜਾਬੀ ਕੌਮ ਦੇ ਕੀ ਮਸਲੇ ਆ, ਪੰਜਾਬੀ ਬੋਲੀ ਦਾ ਕੀ ਮਸਲਾ, ਪੰਜਾਬ ਦੇ ਅੰਦਰ ਗੱਲ ਕਰਾਂਗੇ ਪੰਜਾਬ ਸਿੱਖਾਂ ਦੇ ਕੀ ਮਸਲੇ ਆ, ਇੱਥੋਂ ਦੇ ਦਲਿਤਾਂ ਦੇ ਕੀ ਮਸਲੇ ਆ, ਪੰਜਾਬੀ ਹਿੰਦੂ ਦੇ ਵੀ ਕੀ ਮਸਲੇ ਆ। ਤਾਂ ਇਹਨਾਂ ਸਾਰੇ ਤਬਕਿਆਂ ਦੀ ਕੋਈ ਸਾਂਝੀ ਮੂਵਮੈਂਟ ਕਿਵੇਂ ਬਣ ਸਕਦੀ ਆ, ਉਹਦੀ ਇੱਕ ਸਮਝ ਬਣਾਉਣੀ ਬਹੁਤ ਜ਼ਰੂਰੀ ਆ। ਤਾਂ ਅਸੀਂ ਆਉਣ ਵਾਲੇ ਸਮੇਂ 'ਚ ਉਹਦੇ 'ਤੇ ਕੰਮ ਕਰਾਂਗੇ ਤੇ ਜੋ ਵੀ ਸੰਘਰਸ਼ ਵਿੱਢੇ ਜਾ ਸਕਦੇ ਆ ਉਹਦੀ ਕੋਸ਼ਿਸ਼ ਕਰਾਂਗੇ। ਪਰ ਇਸ ਮੋਰਚੇ ਨੇ ਸਾਡੀ ਆਰਗੇਨਾਈਜੇਸ਼ਨ ਤੋਂ ਵੀ ਇੱਕ ਵਾਈਡਰ ਦਾਇਰਾ ਬਣਾਇਆ ਤੇ ਉਹਦੇ 'ਚ ਵੱਖੋ ਵੱਖ ਇੰਟਰਸਟ ਦੀ ਜਾਂ ਜੋ ਵੀ ਧਿਰਾਂ ਸੀਗੀਆਂ, ਸਾਰਿਆਂ ਦੇ ਵੱਖੋ ਵੱਖ ਇੰਟਰਸਟ ਹੋ ਸਕਦੇ ਆ, ਸਾਰਿਆਂ ਨੇ ਆਪਦੀ ਵੱਖੋ ਵੱਖਰੀ ਪੋਲੀਟਿਕਸ ਕਰਨੀ ਆ। ਕਿਸੇ ਨੇ ਹੋ ਸਕਦਾ ਇੱਥੋਂ ਅੱਗੇ ਐਮ ਐਲ ਏ ਬਣਨ ਬਾਰੇ ਸੋਚਦਾ ਹੋਵੇ, ਕੋਈ ਸੋਚਦਾ ਹੋਵੇ ਮੈਂ ਸੈਨੇਟਰ ਬਣਨਾ, ਕੋਈ ਸੋਚਦਾ ਹੋਵੇ ਆਪਦੀ ਪਾਰਟੀ ਨੂੰ ਪੰਜਾਬ 'ਚ ਲਾਂਚ ਕਰਨਾ, ਵੱਖੋ ਵੱਖਰੀਆਂ ਇੰਟਰਸਟ ਹੋ ਸਕਦੇ ਆ। ਪਰ ਇੱਕ ਓਵਰਆਲ ਜੋ ਮਾਹੌਲ ਬਣਿਆ ਕਿ ਇਸ ਯੂਨੀਵਰਸਿਟੀ 'ਚ, ਪੰਜਾਬ ਦੀ ਯੂਨੀਵਰਸਿਟੀ, ਜਿੱਥੇ ਕਦੇ ਇਹ ਗੱਲ ਹੁੰਦੀ ਸੀ ਕਿ ਯੂਨੀਵਰਸਿਟੀ ਸੈਂਟਰਲਾਈਜ਼ ਹੋ ਜਾਣਾ ਚਾਹੀਦਾ, ਦੋ ਹਜ਼ਾਰ ਅੱਠ ਵਾਲੇ ਪ੍ਰੋਟੈਸਟ ਦੀ ਆਪਾਂ ਗੱਲ ਕਰੀ ਤਾਂ ਉਦੋਂ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਵੀ ਇੱਥੋਂ ਦੀਆਂ ਸਟੂਡੈਂਟ ਆਰਗੇਨਾਈਜੇਸ਼ਨਾਂ ਇਹ ਗੱਲ ਕਰਦੀਆਂ ਰਹੀਆਂ ਕਿ ਸੈਂਟਰਲਾਈਜੇਸ਼ਨ ਲਈ ਧਰਨੇ ਲਾਉਂਦੀਆਂ ਰਹੀਆਂ ਕਿ ਯੂਨੀਵਰਸਿਟੀ ਸੈਂਟਰਲਾਈਜ਼ ਹੋ ਜਾਣਾ ਕਰ ਦੇਣਾ ਚਾਹੀਦਾ, ਤੇ ਉਹਦੇ 'ਚ ਸਰਕਾਰਾਂ ਦਾ ਵੀ ਐਂ ਜਿਹੀ ਹੁੰਦਾ ਸੀਗਾ। ਪਰ ਪਿਛਲੇ ਕੁਝ ਸਮੇਂ 'ਚ ਖਾਸ ਕਰਕੇ ਇਸ ਮੋਰਚੇ ਨੇ ਇਹ ਗੱਲ ਇੱਥੇ ਸਥਾਪਿਤ ਕਰਤੀ ਕਿ ਯੂਨੀਵਰਸਿਟੀ ਸੈਂਟਰਲਾਈਜ਼ ਨਹੀਂ ਹੋਊਗੀ, ਇਹ ਯੂਨੀਵਰਸਿਟੀ ਪੰਜਾਬ ਦੀ ਆ ਤੇ ਜੇ ਕਦੇ ਮਿਲੂਗੀ ਤਾਂ ਪੰਜਾਬ ਨੂੰ ਮਿਲੂਗੀ, ਸੈਂਟਰਲਾਈਜ਼ ਨਹੀਂ ਹੁੰਦੀ। ਉਹ ਪੰਜਾਬ ਦਾ ਦਾਅਵਾ ਲੈਣ ਲਈ ਅਸੀਂ ਕਿੰਨੀ ਕੁ ਲੜਾਈ ਲੜਾਂਗੇ ਉਹ ਅਗਲਾ ਸਵਾਲ ਆ, ਹਨਾ, ਜਾਂ ਚੰਡੀਗੜ੍ਹ ਦਾ ਦਾਅਵਾ ਲੈਣ ਲਈ ਅਗਲੀ ਕਿੰਨੀ ਗੱਲ ਕਰਾਂਗੇ ਉਹ ਅਗਲਾ ਸਵਾਲ ਆ। ਤਾਂ ਆਉਣ ਵਾਲੇ ਟਾਈਮ 'ਚ ਇਸ ਯੂਨੀਵਰਸਿਟੀ 'ਚ ਪੰਜਾਬ ਦੇ ਮਸਲਿਆਂ ਦੀ ਗੱਲ ਜ਼ਰੂਰ ਹੋਊਗੀ, ਉਹ ਸਾਰੇ ਮਸਲਿਆਂ ਦੀ ਗੱਲ ਹੋਊਗੀ।
ਨਹੀਂ, ਜਿਹੜਾ ਤੁਹਾਡਾ ਮੋਰਚਾ ਤੁਸੀਂ ਗਠਿਤ ਕੀਤਾ ਸੀ ਸਾਰਾ, ਉਹ ਮੋਰਚਾ ਐਜ਼ it is ਰਹੂਗਾ ਜਾਂ ਮੋਰਚਾ ਜਿਹੜੀਆਂ ਧਿਰਾਂ ਜੁੜੀਆਂ ਸੀਗੀਆਂ ਉਹ ਅਲੱਗ-ਅਲੱਗ ਰਾਹ ਤੇ ਹੋ ਗਈਆਂ ਹੁਣ?
ਹਾਂਜੀ, ਨਹੀਂ, ਉਹ ਮੋਰਚਾ ਬਈ ਇਸ ਪ੍ਰੋਟੈਸਟ ਤੱਕ ਸੀਗਾ ਕਿ ਸੈਨੇਟ ਦਾ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣਾ, ਉਹ ਆਪਾਂ ਕਹਿ ਲਈਏ ਇਲੈਕਸ਼ਨ ਸ਼ਡਿਊਲ ਜਾਰੀ ਹੋ ਗਿਆ। ਇੱਕ ਵਾਰ ਮੋਰਚੇ ਦੀ ਸਮਾਪਤੀ ਹੈ, ਜੇ ਕੋਈ ਨਵਾਂ ਮੋਰਚਾ ਬਣੂਗਾ ਉਹ ਨਵੀਆਂ ਸਹਿਮਤੀਆਂ ਨਾਲ ਬਣੂਗਾ।